ਗੁਰੂਹਰਸਹਾਏ ਵਿੱਚ ਮਨਾਇਆ ਗਿਆ ਕੱਲ ਕ੍ਰਿਸਮਸ ਦਾ ਦਿਹਾੜਾ ਬੜੇ ਅਮਨ ਅਮਾਨ ਨਾਲ ਨੇਪਰੇ ਚੜ ਗਿਆ। ਇਹ ਦਿਹਾੜਾ ਕੱਲ ਰਾਤ ਫਰੀਦਕੋਟ ਰੋਡ ਤੇ ਸਥਿਤ ਇੱਕ ਪੈਲਸ ਵਿੱਚ ਮਨਾਇਆ ਗਿਆ, ਜਿੱਥੇ ਕਿ ਇਲਾਕੇ ਦੇ ਸਾਰੇ ਪਾਸਟਰ ਸਹਿਬਾਨਾਂ ਤੋਂ ਇਲਾਵਾ, ਕ੍ਰਿਸਚਨ ਭਾਈਚਾਰੇ ਦੇ ਲੋਕਾਂ ਤੋਂ ਇਲਾਵਾ ਬਾਕੀ ਸਮਾਜ ਦੇ ਲੋਕਾਂ ਨੇ ਵੀ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਅਤੇ ਕ੍ਰਿਸਮਸ ਡੇ ਦੀਆਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਇਸ ਦੌਰਾਨ ਬੱਚਿਆਂ ਵੱਲੋਂ ਸੁੰਦਰ ਕੋਰੀਓਗ੍ਰਾਫੀ ਵੀ ਕੀਤੀਆਂ ਗਈਆਂ। ਇੱਥੇ ਪਹੁੰਚੀ ਸੰਗਤ ਲਈ ਖਾਸ ਕਰਕੇ ਲੰਗਰ ਭੰਡਾਰੇ ਵਿੱਚ ਕਈ ਤਰ੍ਹਾਂ ਦੇ ਪਕਵਾਨ ਬਣਾਏ ਗਏ ਅਤੇ ਇੱਥੇ ਪਹੁੰਚੀ ਹਰ ਸੰਗਤ ਨੂੰ ਭੰਡਾਰਾ ਛਕਣ ਲਈ ਆਵੇਦਨ ਵੀ ਕੀਤਾ ਗਿਆ। ਪਾਸਟਰ ਮਾਈਕਲ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਕਿਹਾ ਕਿ ਅੱਜ ਗੁਰੂਹਰਸਹਾਏ ਦੇ ਨਾਲ-ਨਾਲ ਪੂਰੇ ਪੰਜਾਬ ਦੀ ਅਮਨ ਸ਼ਾਂਤੀ ਲਈ ਪ੍ਰਭੂ ਅੱਗੇ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਸ ਸਮਾਗਮ ਵਿੱਚ ਹਰ ਤਰ੍ਹਾਂ ਦੇ ਲੋਕਾਂ ਨੂੰ ਪਹੁੰਚਣ ਦਾ ਖੁੱਲ੍ਹਾ ਸੱਦਾ ਪੱਤਰ ਦਿੱਤਾ ਗਿਆ ਤੇ ਸਾਡੇ ਵੱਲੋਂ ਹਰ ਇੱਕ ਦਾ ਇੱਥੇ ਪਹੁੰਚਣ ਤੇ ਧੰਨਵਾਦ ਕੀਤਾ ਜਾਂਦਾ ਹੈ।
ਔਰ ਅੱਜ ਦਾ ਜਿਹੜਾ ਸਮਾਗਮ ਹੈ, ਅੱਜ ਜਿਵੇਂ ਤੁਸੀਂ ਜਾਣਦੇ ਹੋ, most celebrated event on the planet, ਦੁਨੀਆ ਦਾ ਸਭ ਤੋਂ ਮਨਾਏ ਜਾਣ ਵਾਲਾ ਪਰਵ ਕ੍ਰਿਸਮਸ, ਜਿਸ ਦੀ ਅੱਜ ਪੱਚੀ ਦਸੰਬਰ ਡੇਟ ਹੈ। ਅੱਜ ਪੂਰੀ ਦੁਨੀਆ ਰੰਗਾਂ ਦੇ ਵਿੱਚ ਰੰਗੀ ਹੋਈ ਹੈ। ਸਾਰੇ ਮੁਹੱਬਤ ਦਾ ਪੈਗਾਮ ਵੰਡ ਰਹੇ ਨੇ। ਇੱਕ ਮੁਲਕ ਹੀ ਨਹੀਂ, ਪੂਰੀ ਧਰਤੀ ਦੇ ਲੋਕ ਅੱਜ ਪ੍ਰਭੂ ਯਿਸੂ ਮਸੀਹ ਜੀ ਦੀ ਆਮਦ, ਜੋ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਹੋਈ, ਉਸ ਨੂੰ ਸੈਲੀਬ੍ਰੇਟ ਕਰ ਰਹੇ ਹਨ ਤੇ ਸਭਨਾ ਥਾਵਾਂ ਦੇ ਉੱਪਰ ਲੋਕਾਂ ਦੇ ਅੰਦਰ ਪਿਆਰ ਦਾ ਸੁਨੇਹਾ, ਸ਼ਾਂਤੀ ਔਰ ਆਪਸੀ ਭਾਈਚਾਰਕ ਸਾਂਝ ਦਾ ਸੰਦੇਸ਼ ਪੂਰੀ ਦੁਨੀਆ ਦੇ ਅੰਦਰੋਂ ਦਿੱਤਾ ਜਾ ਰਿਹਾ ਹੈ ਪ੍ਰਤੀ ਇੱਕ ਮਨੁੱਖ ਨੂੰ।
ਦੂਜੇ ਭਾਈਚਾਰੇ ਦੇ ਲੋਕ ਇਸ ਸਮਾਗਮ ਵਿੱਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੇਰਾ ਮਨ ਬੜਾ ਖੁਸ਼ ਹੈ। ਅੱਜ ਗੁਰੂਹਰਸਹਾਏ ਨਹੀਂ, ਕੇਵਲ ਦੁਨੀਆ ਭਰ ਦੇ ਵਿੱਚ ਵੀ ਆ ਮੈਂ ਦੇਖ ਰਿਹਾ ਸੀ, even though America, Canada, Europe, India ਦੇ ਅੰਦਰ ਬਹੁਤ ਸਾਰੇ ਐਸੇ ਲੋਕ ਆ ਚਰਚ 'ਚ ਜਮ੍ਹਾਂ ਸਨ। ਜ਼ਿਆਦਾ ਗਿਣਤੀ ਚਰਚਸ ਦੇ ਅੰਦਰ ਅੱਜ ਨਾਨ ਕ੍ਰਿਸਚੀਅਨ ਲੋਕਾਂ ਦੀ ਸੀ, ਜਿਨ੍ਹਾਂ ਨੇ ਕ੍ਰਿਸਚੀਅਨ ਲੋਕਾਂ ਨਾਲ ਹੈਂਡ ਟੂ ਹੈਂਡ ਜੁਆਇਨ ਕਰਕੇ ਹਿੰਦੁਸਤਾਨ ਦੀ ਡੈਮੋਕ੍ਰੇਸੀ ਦਾ, ਏਕੇ ਦਾ ਔਰ ਕਲਰਫੁਲ ਇੰਡੀਆ ਦਾ ਸਬੂਤ ਦਿੱਤਾ ਕਿ ਸਾਡਾ ਭਾਰਤ ਬਹੁਤ ਖੂਬਸੂਰਤ ਗੁਲਦਸਤਾ, ਜਿਹਦੇ 'ਚ ਅਲੱਗ-ਅਲੱਗ ਪ੍ਰਕਾਰ ਦੇ ਫੁੱਲ ਨੇ ਤੇ ਜਦੋਂ ਸਾਰੇ ਮਿਲਦੇ ਨੇ, it become a beautiful bouquet, ਤੇ ਬੜਾ ਸੋਹਣਾ ਗੁਲਦਸਤਾ ਬਣ ਜਾਂਦਾ ਹੈ। ਤੇ ਅੱਜ ਗੁਲਦਸਤੇ ਪੂਰੇ ਹਿੰਦੁਸਤਾਨ ਦੇ ਅੰਦਰ ਜਗ੍ਹਾ ਜਗ੍ਹਾ ਤੇ ਅਸੀਂ ਦੇਖਿਆ।
ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਆ ਰਿਹਾ ਹੈ ਕਿ ਦੂਜੇ ਧਰਮਾਂ ਦੇ ਲੋਕ ਵੀ ਕ੍ਰਿਸਚਨ ਭਾਈਚਾਰੇ ਨੂੰ ਅਪਣਾ ਰਹੇ ਨੇ, ਉਧਰ ਸ਼ਾਮਲ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਤੁਹਾਨੂੰ ਪਤਾ ਹੈ ਅੱਜ ਦੇ ਸਮੇਂ ਦੇ ਵਿੱਚ ਪੂਰੀ ਦੁਨੀਆ ਦੇ ਅੰਦਰ ਪ੍ਰਤੀ ਇੱਕ ਵਿਸ਼ਵਾਸ ਆਪਣਾ ਪ੍ਰਚਾਰ ਕਰ ਰਿਹਾ ਹੈ। ਪਿੱਛੇ ਜਿਹੇ ਮੈਨੂੰ ਅਪਡੇਟ ਮਿਲੀ, ਕੈਨੇਡਾ 'ਚ ਮੈਂ ਖੁਦ ਟਰੈਵਲ ਕਰ ਰਿਹਾ ਸੀ ਤੇ ਮੈਂ ਉੱਥੇ ਕੀ ਦੇਖਿਆ ਕਿ ਬਹੁਤ ਸਾਰੇ ਗੋਰੇ ਸਨ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਸੇਵਾ ਕਰ ਰਹੇ ਸਨ ਤੇ ਬੜੀ ਸੋਹਣੀ ਪੱਗ ਉਹਨਾਂ ਨੇ ਸਜਾਈ ਸੀ ਤੇ ਉਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਸਿੱਖੀਜ਼ਮ ਨੂੰ ਅਡਾਪਟ ਕਰਦੇ ਹਾਂ ਤੇ ਸਾਡੇ ਸਿੱਖ ਭਰਾ ਬਹੁਤ ਖੁਸ਼ ਸਨ ਕਿ ਸਿੱਖੀਜ਼ਮ ਬੜਾ ਫਲੋਰਿਸ਼ ਕਰ ਰਿਹਾ ਹੈ। ਉਸੇ ਤਰੀਕੇ ਦੇ ਨਾਲ ਮਸੀਹ ਭਾਈਚਾਰੇ ਦੇ ਅੰਦਰ ਲੋਕ ਜਿਵੇਂ ਜਿਵੇਂ ਉਹ ਅੰਡਰਸਟੈਂਡ ਕਰ ਰਹੇ ਨੇ, ਸੱਚਾਈ ਨੂੰ ਲੱਭ ਰਹੇ ਨੇ ਜਾਂ ਕਿਸੇ ਨੂੰ ਮਨ ਦੀ ਸ਼ਾਂਤੀ ਮਿਲ ਰਹੀ ਹੈ ਤੇ ਲੋਕ ਪ੍ਰਭੂ ਯਿਸੂ ਮਸੀਹ ਦੀ ਬੰਦਗੀ ਕਰਨ ਦੇ ਲਈ ਆ ਰਹੇ ਨੇ। ਇਹ ਕੇਵਲ ਵਿਸ਼ਵਾਸ ਦੀ ਗੱਲ ਹੈ। ਤੁਹਾਨੂੰ ਪਤਾ, ਲੋਕ ਵਿਸ਼ਵਾਸ ਲਿਆ ਰਹੇ ਨੇ ਤੇ ਪ੍ਰਭੂ ਯਿਸੂ ਮਸੀਹ ਦੀ ਇਬਾਦਤ ਕਰ ਰਹੇ ਨੇ।
ਪ੍ਰਭੂ ਯੀਸ਼ੂ ਮਸੀਹ ਦੇ ਕੋਈ ਇਤਿਹਾਸ ਦੀ ਕੋਈ ਖਾਸ ਗੱਲ ਜਿਹੜੀ ਦਰਸ਼ਕਾਂ ਨੂੰ ਦੱਸਣੀ ਚਾਹੋ?
ਸਭ ਤੋਂ ਬੈਸਟ ਗੱਲ, ਤੁਹਾਨੂੰ ਪਤਾ ਹੈ, ਪ੍ਰਭੂ ਯਿਸੂ ਮਸੀਹ ਦੀ ਸਿੱਖਿਆ, ਤੁਹਾਨੂੰ ਪਤਾ ਜੀ ਮਹਾਤਮਾ ਗਾਂਧੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ, ਜੇਕਰ ਕੋਈ ਤੁਹਾਡੀ ਇੱਕ ਗੱਲ ਤੇ ਥੱਪੜ ਮਾਰੇ, ਦੂਸਰੀ ਗੱਲ ਵੀ ਅੱਗੇ ਕਰ ਦਿਓ। ਸਭ ਤੋਂ ਉੱਤਮ ਸਿੱਖਿਆਵਾਂ ਪ੍ਰਭੂ ਯਿਸੂ ਦੀਆਂ ਪਤਾ ਕੀ ਸਨ? ਜਦ ਉਹਨਾਂ ਦੇ ਇੱਕ ਸ਼ਾਗਿਰਦ ਨੇ, ਜਦ ਪ੍ਰਭੂ ਯਿਸੂ ਜੀ ਉਹਨਾਂ ਨੂੰ ਅਹ, ਫੜਨ ਆਏ ਜਿਹੜੇ ਚਾਹੁੰਦੇ ਸਨ ਯਿਸੂ ਮਸੀਹ ਜੀ ਦਾ ਪ੍ਰਚਾਰ ਬੰਦ ਹੋਏ, ਇੱਕ ਚੇਲੇ ਨੇ ਤਲਵਾਰ ਦੇ ਨਾਲ ਕੰਨ ਲਾਹ ਦਿੱਤਾ ਤੇ ਪ੍ਰਭੂ ਯਿਸੂ ਜੀ ਨੇ ਕੰਨ ਲਾਹ ਕੇ ਉਸ ਚੇਲੇ ਤੇ ਜ਼ੋਰ ਦਿੱਤਾ ਤੇ ਕਿਹਾ ਪ੍ਰਭੂ ਯਿਸੂ ਮਸੀਹ ਨੇ, ਮੇਰਾ ਰਾਜ ਧਰਤੀ ਦਾ ਨਹੀਂ। ਸੋ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਹਜ਼ਾਰਾਂ ਹਜ਼ਾਰਾਂ ਦੀ ਤਾਦਾਦ ਤੇ ਲੋਕ ਪਹਾੜਾਂ ਤੇ ਜਾਂਦੇ ਸਨ। ਇੱਕ ਇੱਕ ਟਾਈਮ ਤੇ ਸ਼੍ਰੀਮਾਨ ਜੀ ਵੀਹ ਵੀਹ ਹਜ਼ਾਰ ਦੀ ਭੀੜ ਪਹਾੜ ਤੇ ਚਲੀ ਜਾਂਦੀ ਸੀ, ਪਰ ਪ੍ਰਭੂ ਯਿਸੂ ਦੀ ਸਿੱਖਿਆ ਕੋਈ ਲੜਾਈ ਝਗੜਾ, ਤਲਵਾਰ ਦੇ ਸਿਰ ਤੇ ਰਾਜ ਫੈਲਾਉਣਾ ਨਹੀਂ ਸੀ। ਉਹ ਚਾਹੁੰਦੇ ਤੇ ਉਹ ਯੁੱਧ ਵੀ ਕਰ ਸਕਦੇ ਸਨ, ਪਰ ਯਿਸੂ ਮਸੀਹ ਦਾ ਯੁੱਧ ਸੰਸਾਰਿਕ ਨਹੀਂ। ਸਭ ਤੋਂ ਉੱਤਮ ਤੇ ਬੈਸਟ ਸਿੱਖਿਆ ਪ੍ਰਭੂ ਯਿਸੂ ਮਸੀਹ ਦੀ ਇਹ ਹੈ ਕਿ ਉਹਨਾਂ ਨੇ ਪਿਆਰ ਕਰਨਾ ਸਿਖਾਇਆ ਤੇ ਹਰ ਇੱਕ ਨੂੰ ਪਿਆਰ ਕੀਤਾ, ਕੋਹੜੀਆਂ ਨੂੰ ਗਲੇ ਲਗਾਇਆ, ਹਰ ਵਿਅਕਤੀ ਨੂੰ ਉਸਨੇ ਪਿਆਰ ਕੀਤਾ ਤੇ ਅੱਜ ਵੀ ਸਾਰਿਆਂ ਨੂੰ ਪਿਆਰ ਕਰ ਰਹੇ ਨੇ। ਤੇ ਉਹਨਾਂ ਦੀ ਸਭ ਤੋਂ ਉੱਤਮ ਸਿੱਖਿਆ ਹੈ ਮਾਫੀ, ਪਿਆਰ ਤੇ ਮਨੁੱਖ ਦਾ ਪਰਮੇਸ਼ਰ ਦੇ ਨਾਲ ਮੇਲ ਕਰਾਉਣਾ ਤੇ ਆਪਣੀ ਜਾਨ ਨੂੰ ਕੁਰਬਾਨ ਕਰ ਦੇਣਾ ਤੇ ਪ੍ਰਭੂ ਯਿਸੂ ਮਸੀਹ ਨੇ ਸਾਰਿਆਂ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈਣਾ। ਹਰ ਕਲਰ, ਹਰ ਕਰੀਡ, ਹਰ ਰੰਗ, ਹਰ ਭਾਸ਼ਾ, ਹਰ ਇੱਕ ਦਾ ਸਵਾਗਤ ਕੀਤਾ। ਹਾਂਜੀ।
ਆਵਾਮ ਦੇ ਨਾਮ ਸੰਦੇਸ਼ ਕੀ ਹੈ?
ਆਵਾਮ ਦੇ ਨਾਮ ਮੇਰਾ ਸੰਦੇਸ਼ ਇਹ ਹੈ ਕਿ ਪਿਛਲੇ ਕਈ ਡੈਕੇਡ ਤੋਂ ਪੰਜਾਬ ਦੇ ਅੰਦਰ, ਅਸੀਂ ਤੇ ਹੁਣ ਪੰਜਾਬ ਦੀ ਗੱਲ ਕਰਾਂਗੇ, it's better. Punjab ਪਿਛਲੇ ਕਈ ਸਦੀਆਂ ਤੋਂ ਏਕੇ ਦੇ ਅੰਦਰ ਹੈ, ਮੁਹੱਬਤ ਦੇ ਅੰਦਰ ਹੈ ਤੇ ਸਾਡਾ ਨਿਵੇਦਨ ਹੈ ਕਿ ਉਹ ਪਿਆਰ ਪੰਜਾਬ ਦਾ ਬਰਕਰਾਰ ਰਹੇ ਤੇ ਕ੍ਰਿਸਮਸ ਸਾਡਾ ਇਹੀ ਸੰਦੇਸ਼ ਹੈ ਕਿ ਪਿਆਰ ਸਾਡੇ ਚ ਵੱਧਦਾ ਜਾਏ।
ਮਾਈਕਲ ਜੀ, ਕੁਝ ਦਿਨ ਬਾਅਦ ਨਵਾਂ ਸਾਲ ਆ ਰਿਹਾ ਹੈ।
ਹਾਂਜੀ।
ਸ਼ੁਭ ਕਾਮਨਾਵਾਂ ਦੇਣੀਆਂ ਚਾਹੋਗੇ ਸਮੂਹ ਅ, ਦੁਨੀਆ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਦੋ ਹਜ਼ਾਰ ਛੱਬੀ ਦਾ ਸਾਲ ਕੁਝ ਦਿਨਾਂ ਬਾਅਦ ਚੜਨ ਜਾ ਰਿਹਾ ਹੈ, I pray that everyone may have a prosper year, ਅਦਭੁਤ ਸਾਲ ਹੋਏ ਉਸ 'ਚ ਬਰਕਤਾਂ ਹੋਣ, ਕੋਈ ਭਿਆਨਕ ਵਬਾ ਧਰਤੀ ਤੇ ਨਾ ਆਏ ਜਿਹਦੇ ਕਰਕੇ ਦੁਨੀਆ ਦਾ ਕੋਈ ਨੁਕਸਾਨ ਹੋਏ, ਕੋਈ ਧਾਰਮਿਕ ਕਲੈਸ਼ਸ ਨਾ ਹੋਣ। ਦੋ ਹਜ਼ਾਰ ਛੱਬੀ ਐਸਾ ਚੜ੍ਹੇ ਕਿ ਲੋਕਾਂ ਦੇ ਚਿਹਰੇ ਰੌਣਕਾਂ ਦੇ ਅੰਦਰ ਖਿੜੇ ਰਹਿਣ। ਬਾਗ।